ਦੇ ਪਬਲਿਕ ਹਾਈ ਸਕੂਲ ਕਿਹੜੀ ਕਲਾਸ ਚ 7th 7ਵੀਂ ਚ 99 ਕਿੰਨੇ ਹੁੰਦੇ ਆ ਨਨਵੇਂ ਹੂੰ ਕਿੰਨੇ ਪੰਜਾਬੀ ਚ 39 ਐਸ ਨਹੀਂ ਪਤਾ ਕਿਉਂ ਜਿਹਨਾਂ ਸਕੇ ਗਲਤ ਬੋਲਦੀ ਆ ਜਿਹੜੀ ਕੰਪਨੀ ਨੇ ਕਿਹਾ ਵੀ 21ਵੀਂ ਸਦੀ ਬੀਤਦਿਆਂ ਬੀਤਦਿਆਂ ਬੋਲੀ ਨੇ ਖਤਮ ਹੋਣਾ ਤੁਹਾਡੇ ਸਾਹਮਣੇ ਆ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜਿਵੇਂ ਆਪਾਂ ਜਾਣਦੇ ਆ ਕਿ ਦੋਸਤੋ ਲੋਕ ਸਭਾ ਚੋਣਾਂ ਆ ਰਹੀਆਂ ਨੇ ਉਸ ਨੂੰ ਲੈ ਕੇ ਦੋਸਤੋ ਸਾਰੀਆਂ ਪਾਰਟੀਆਂ ਦਾ ਆਪਣਾ ਪ੍ਰਚਾਰ ਦਾ ਜ਼ੋਰ ਲੱਗਿਆ ਹੈ ਸਾਰੀਆਂ ਪਾਰਟੀਆਂ ਆਪੋ ਆਪਣੇ ਇਲਾਕਿਆਂ ਦੇ ਵਿੱਚ ਪੂਰੇ ਜੋਰਾਂ ਸ਼ੋਰਾਂ ਤੇ ਪ੍ਰਚਾਰ ਕਰ ਰਹੀਆਂ ਨੇ ਇਸੇ ਨੂੰ ਲੈ ਕੇ ਦੋਸਤੋ ਲੱਖਾ ਸਧਾਨਾ ਵੀ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਦੇ ਦੌਰਾਨ ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਸੁਚੇਤ ਕਰ ਰਿਹਾ ਹੈ ਜਦੋਂ ਦੋਸਤੋ ਲੱਖਾ ਸਧਾਨਾ ਇੱਕ ਪਿੰਡ ਦੇ ਵਿੱਚ ਪਹੁੰਚਿਆ ਤਾਂ ਤੁਸੀਂ ਵੀ ਦੋਸਤੋ ਵੀਡੀਓ ਦੇਖ ਕੇ ਹੈਰਾਨ ਰਹਿ ਜਾਓਗੇ ਕਿਵੇਂ ਦੋਸਤੋ ਪੰਜਾਬ ਦੇ ਵਿੱਚੋਂ ਹੀ ਪੰਜਾਬੀ ਭਾਸ਼ਾ ਨੂੰ ਖਤਮ ਕੀਤਾ ਜਾ ਰਿਹਾ ਹੈ ਦੋਸਤੋ ਬੱਚਿਆਂ ਨੂੰ ਪੰਜਾਬੀ ਭਾਸ਼ਾ ਨਾਲੋਂ ਤੋੜਿਆ ਜਾ ਰਿਹਾ ਹੈ ਤੇ ਜੋ ਵੀ ਦੋਸਤੋ ਲਖੇਸਰ ਨੇ ਪੈਂਡ ਦੇ ਵਿੱਚ ਆਪਣੇ ਵਿਚਾਰ ਰੱਖੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਕਿਹੜੀ ਕਲਾਸ ਚ 7th 7ਵੇਂ ਚ 99 ਕਿੰਨੇ ਹੁੰਦੇ ਆ ਲਗਭਗ ਹਮ ਅੱਜ ਨਹੀਂ ਪੰਜਾਬੀ ਚ ਕਿਹੜੀ ਲਾਈਨ ਇਸ ਨੇ ਨਹੀਂ ਪੜ੍ਹਦਾ ਕਿਉਂ ਜਦੋਂ اس ਕੋ ਗਲਤ بولਦੀ ਆ ਜਿਹੜੀ ਕੰਪਨੀ ਨੇ ਕਿਹਾ ਵੀ 21ਵੀਂ ਸਦੀ ਬੀਤਦਿਆਂ ਬੀਤਦਿਆਂ ਬੋਲੀ ਨੇ ਖਤਮ ਹੋਣਾ ਥੋੜੇ ਸਾਹਮਣੇ ਆ। ਹੁਣ ਤਾਂ ਹੋਰ ਤਾਂ ਕੀ ਹੋਊਗਾ ਜੰਗੀਦਾਨ ਵਾਲੋ? 7ਵੇਂ ਚ ਪੜਦਾ ਜਵਾਕ ਆ ਇਹਨੂੰ ਏਕ ਆਦੂਆ ਨਹੀਂ ਬਾਈ ਸੌ ਤੱਕ ਤਾਂ। ਲੈਨ ਨੂੰ ਲਗਾ ਮਾਤਰਾ ਪਤਾ ਕਿੰਨੀਆਂ ਹੋਣੀਆਂ, ਲੈਨ ਨੂੰ ਵਿਆਕਰਨ ਪਤਾ। ਲੈਨ ਨੂੰ ਊੜੇ ਆੜੇ ਆਉਣੇ ਆ, ਇਹਨਾਂ ਨੂੰ ਪਹਾੜੇ ਆਉਣੇ ਆ। ਮੈਨੂੰ ਆ ਰਸੋ ਬਾਈ ਪਿੰਡ ਵਾਲਿਓ। ਜੇ ਪਹਾੜੇ ਮਰ ਗਏ, ਏਕੇ ਦੂਏ ਮਰ ਗਏ, ਪੂੜੇ ਆੜੇ ਮਰ ਗਏ। ਇਹ ਜੂੜੇ ਇਹ ਗੱਤਰੇ ਦਸਤਾਰਾਂ ਕੌਮ ਦੀ ਪਛਾਣ ਜਾਂਦੀ ਰਹੂਗੀ ਦੱਸੋ ਦੱਸੋ ਭਾਈ ਨਹੀਂ ਠੀਕ ਹੈ ਨਾ ਖੰਦ ਨਹੀਂ ਕਰਦੇ ਜੀ ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜਾਓ ਅੰਗਰੇਜ਼ੀ ਸਾ ਮੇਰੀ ਲੋੜ ਆ ਭਾਈ ਪੜਾਓ ਉਹ ਕਮਾਲ ਹੋ ਗਈ ਯਾਰ ਸਕੂਲ ਦਾ ਨਾਮ ਦੇਖੋ ਕੀ ਹੈ ਕੀ ਹੈ ਪੁੱਤਰ ਗੁਰਨਾਨਕ ਦੇ ਪਬਲਿਕ ਹਾਈ ਸਕੂਲ ਗੁਰਨਾਨਕ ਪਬਲਿਕ ਹਾਈ ਸਕੂਲ ਸਕੂਲ ਦਾ ਨਾਮ ਸਾਡੇ ਗੁਰੂਆਂ ਦੇ ਨਾਮ ਤੇ ਹੈ ਸਿਰ ਤੇ ਸਾਡੇ ਗੁਰੂਆਂ ਦਾ ਬਖਸ਼ਿਆ ਹੋਇਆ ਰਤਵਾ ਜੁੜਾ ਤੇ ਗੁਰੂਆਂ ਦੀ ਬੋਲੀ ਕਿੱਥੇ ਆ ਬਾਈ ਫਿਰ ਬੋਲੀ ਨਾਲ ਹੀ ਜਾਉਨੇ ਆ ਅੱਛਾ ਮੈਨੂੰ ਐਸੋ ਪਰੰਡਾ ਨਾਲ ਜੰਗੀ ਨਾਲ ਲੋ ਜਿਹੜਾ ਬੰਦਾ ਆਪਣੇ ਘਰੇ ਆਏ ਜਵਾਹਰ ਦੀ ਕਾਪੀ ਖੋਲ ਕੇ ਦੇਖਦਾ ਵੀ ਕੀ ਪੜਾਉਂਦੇ ਆ ਕਿਤਾਬ ਖੋਲ ਕੇ ਦੇਖੀ ਇਤਿਹਾਸ ਪੜਾਉਂਦੇ ਆ ਸਕੂਲ ਚ ਗਿਆ ਪੁੱਛਿਆ ਉਹਦੇ ਮਾਤਰਾਂ ਨੂੰ ਜਾ ਕੇ ਸਟਾਫ ਨੂੰ ਉਸਦੇ ਪ੍ਰਬੰਧਕਾਂ ਨੂੰ ਵੀ ਸਾਡੇ ਜਵਾਹਰ ਨੂੰ ਏਕੇ ਦੂਏ ਊੜੇ ਨਹੀਂ ਸਮਾਨ ਆ ਜੀ ਅੱਛਾ ਜਿੱਥੇ ਸੁੰਡੀਆਂ ਨਸਲਾਂ ਤਿਆਰ ਹੋ ਰਹੀਆਂ ਆ 10 ਲੱਖ ਸੁੰਡੀਆਂ ਜਿਨ੍ਹਾਂ ਇੱਕ ਕੌਮ ਦਾ ਭਾਰ ਚੱਕਣਾ ਆਪਣੇ ਮੋਢਿਆਂ ਤੇ ਵਿਰਸਤ ਨੂੰ ਅੱਗੇ ਸਾਹਮਣਾ ਉਹ ਪਤਾ ਹੀ ਨਹੀਂ ਕਿੱਥੇ ਜੁੜੀ ਜਾਂਦੇ ਆ ਕੀ ਪੜ੍ਹੀ ਜਾਂਦੇ ਆ ਕਿਹੜਾ ਇਤਿਹਾਸ ਸੁਣੀ ਜਾਂਦੇ ਉੱਥੇ ਗਏ ਨਹੀਂ ਕਦੇ ਆ ਲੀਡਰਾਂ ਦਾ ਰੈਲਿੰਗਾਂ ਤੇ ਬੱਸਾਂ ਭਰ ਕੇ ਟਰੈਕਟਰ ਲਾਏ ਗੱਡੀਆਂ ਲੈ ਕੇ ਹੁਣ ਚੜਜਦੇ ਹੁਣ ਸੁਨੇਹਾ ਹੱਦ ਹੋ ਗਈ ਜੱਸਾ ਪਮਾਣੀ ਖੇੜੇ ਪਿੰਡ ਬਾਗਿਆ ਬਾਈ ਮਾਣੀ ਖੇੜੇ 11 ਵਿੱਚ ਪੜ੍ਹੇ ਜਵਾਕ ਕਹਿੰਦਾ ਭਾਈ ਮੈਂ ਕਾਲ ਅਕੈਡਮੀ ਪੜਦਾ ਕੋਲੇ ਵਾਲੀ ਸਾਨੂੰ ਨਾ ਨ ਪੰਜਾਬੀ ਨਹੀਂ ਬੋਲਣ ਦਿੰਦੀ ਮੈਂ ਨੰਬਰ ਦੇ ਮੈਂ ਪ੍ਰਿੰਸੀਪਲ ਨੂੰ ਫੋਨ ਲਾ ਲਾ ਨੰਬਰ ਲੈ ਕੇ ਮੁੱਕਰ ਗਿਆ ਕਹਿੰਦੀ ਅਸੀਂ ਤਾਂ ਗੱਲ ਹੀ ਨਹੀਂ ਮੈਂ ਕਿਵੇਂ ਪੜਾਉਂਦੇ ਆਪਾਂ ਦੱਸਿਓ ਕਹਿੰਦਾ ਭਾਈ ਖੂਨ ਨੂੰ ਕੂਆ ਕਹਿਣ ਲੱਗਾ ਕੂਆ ਕੰਧ ਨੂੰ ਦੀਵਾਰ ਕਹਿਣ ਲੱਗਾ ਆਪਾਂ ਕਹਿੰਦੇ ਉੱਤੇ ਥੱਲੇ ਉੱਪਰ نیچے ਕਹਿਣ ਲੱਗਾ ਆਪਾਂ ਕਹਿੰਦਾ ਖੁਰਕ ਖੁਜਲੀ ਬਣਾਤੀ ਕਿਰਲੀ ਨੂੰ ਕੀ ਕਹਿੰਦਾ ਬੰਤ ਕਿਰਲੀ ਨੂੰ ਫਕਾ ਹਾਂ ਸ਼ਬਕਲੀ ਦਾ ਮਾਸਾ ਹੈ ਬਈ ਅਕਲੀ ਨਹੀਂ ਮੈਂ ਤਾਂ ਨਹੀਂ ਸਕਾ ਕਿੰਨੇ ਸ਼ਬਦ ਸਾਡੇ ਮਾਖੇ ਬਗਾਵਤ ਤੇ ਖਤਮ ਕਰਦੇ ਸਾਡੇ ਸਕੂਲੇ ਟੀਚਰ ਵੀ ਛੁੱਪੀ ਨਹੀਂ ਕਹਿੰਦੇ ਆਹ ਉਹ ਵੀ ਤਾਂ ਮੈਂ ਚੱਲ ਕਰ ਦਿੰਦਾ ਹੁੰਦਾ ਇਹਨਾਂ ਨੂੰ ਸਕੂਲੇ ਮਾਟਰ ਕੀ ਕਹਿੰਦੇ ਆ ਛੱਡ ਕੇ ਛਿੰਟੇ ਛਿੰਟੇ ਹੀ ਕਹਿੰਦੇ ਆ ਤੁਸੀਂ ਸਾਡੀ ਬੋਲੀ ਦਾ ਦੁਨੀਆ ਦੀ ਕਿਸੇ ਬੋਲੀ ਕੋਲ ਤੋੜਨੀ ਬਈ ਕਿਸੇ ਬੋਲੀ ਕੋਲ ਜਵਾਬ ਨਹੀਂ ਆਪਾਂ ਛੜਕ ਲਿਖਦੇ ਛੜਕ ਸਾਡੇ ਕੋ ਸੱਸਾ ਰਾਣਾ ਕੱਕਾ ਛੜਕ ਪਿਆ ਹੈ ਅੰਗਰੇਜ਼ੀ ਦੇ ਕਿੱਕ ਦਿਖਾਓ ਸਰਕਲ ਲਿਖਾ ਦਿਓ ਸਾਡੀ ਜਿੰਨੀ ਅਮੀਰ ਬੋਲੀ ਐ ਦੁਨੀਆ ਦੀ ਕੋਈ ਅਮੀਰ ਬੋਲੀ ਨਹੀਂ ਯਾਰ ਫੱਦੋਗੀ ਸਾਡੀ ਆਪਾਂ ਨੂੰ ਪਰਵਾਹ ਹੀ ਕੋਈ ਨਹੀਂ ਇਸੇ ਕਰਕੇ ਮੈਂ ਬੰਗਾਲ ਗਿਆ ਬਾਈ ਸੈਲ ਲੋਕਾਂ ਨੂੰ ਮਾੜੀ ਮੋਟੀ ਸਾਂਝ ਪਾਏ ਵੀਡੀਓ ਬਣਾ ਆਪਣਾ ਪਾਈਆਂ ਸਾਰਾ ਦੱਖਣ ਭਾਰਤ ਘੁੰਮਿਆ ਕੇਰਲਾ ਤੋਂ ਲੈ ਕੇ ਕਰਨਾਟਕਾ ਆਂਧਰਾ ਤਾਮਲਨਾਡੂ ਤੇਲਗਾਨਾ ਉਹਨਾਂ ਲੋਕਾਂ ਨੂੰ ਮਿਲੇ ਦਾਪਰਾ ਚ ਗਏ ਕਚਹਿਰੀਆਂ ਚ ਗਏ ਯੂਨੀਵਰਸਿਟੀਾਂ ਚ ਗਏ ਸਕੂਲਾਂ ਚ ਗਏ ਹਸਪਤਾਲਾਂ ਚ ਗਏ ਬੈਂਕਾਂ ਚ ਗਏ ਉਹਨਾਂ ਦੇ ਬੱਸਾਂ ਦੇ ਬੋਰਡ ਸੜਕਾਂ ਦੇ ਬੋਰਡ ਦਫ਼ਤਰਾਂ ਦੇ ਬੋਰਡ ਕਚਹਿਰੀਆਂ ਦੇ ਬੋਰਡ ਉਹਨਾਂ ਦੇ ਦਫ਼ਤਰਾਂ ਕਚਹਿਰੀਆਂ ਦਾ ਕੰਮ ਉਹਨਾਂ ਦੀ ਆਪਣੀ ਨਾ ਬੋਲੀ ਚ ਹੈ ਬਈ ਬੰਗਾਲ ਚ ਬੰਗਲਾ ਬੋਲੀ ਹੈ ਕਰਨਾਟਕਾ ਕੰਨੜਾ ਹੈ ਤਾਮਿਲ ਨੂੰ ਤਾਮਲ ਹੈ ਆਂਧਰਾ ਤੇ ਲਗਾਨਾ ਦੀ ਤੇਲਗੂ ਬੋਲੀ ਹੈ ਕੇਰਲਾ ਦੀ ਮਲਿਆਲਮ ਬੋਲੀ ਹੈ ਇੱਕ ਵੀ ਅੱਖਰ ਦੂਜੀ ਤੀਜੀ ਬੋਲੀ ਦਾ ਨਹੀਂ ਹੈਗਾ ਉਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਤ ਤੋਂ ਜ਼ਿਆਦਾ ਪਿਆਰ ਕਰਦੇ ਨੇ ਭਾਈ ਮੋਦੀ ਆ ਗਿਆ ਇੱਕ ਵਾਰੀ ਤਾਮਲਾਡੂ ਐਮਕੇ ਸਟਾਰਨ ਮੁੱਖ ਮੰਤਰੀ ਹੱਥੋਂ ਦਾ ਮੋਦੀ ਬੜਾ ਸਟੇਜ ਤੇ ਕਹਿੰਦਾ ਮੋਦੀ ਸਾਹਿਬ ਇਹ ਤਾਮਲਾ ਸਾਡੀ ਮਾਂ ਬੋਲੀ ਤਾਮਲਾ ਜਾਨ ਤੋਂ ਜ਼ਿਆਦਾ ਪਿਆਰੀ ਐ ਸਾਡੇ ਉੱਤੇ ਜਵਰੀ ਹਿੰਦੀ ਨਾ ਥੋਪੋ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਹ ਹੁੰਦਾ ਜਿਹੜੀਆਂ ਕੌਮਾਂ ਜਾਗਦੀਆਂ ਆਪਣੇ ਭਵਿੱਖ ਨੂੰ ਲੈ ਕੇ ਚੱਕਣੀਆਂ ਜਿਹੜੀਆਂ ਸਾਡੇ ਨੂੰ ਸੌਂ ਜਾਂਦੀਆਂ ਨਾ ਵੇਸਣੀਆਂ ਥੋਕੇ ਲੰਮੀਆ ਕਾਣ ਕੇ ਉਹ ਦੁਨੀਆ ਤੋਂ ਕੌਮਾਂ ਮਰ ਮਿਟ ਜਾਂਦੀਆਂ ਨੇ ਬਾਈ ਇੱਥੇ ਜਾਗਦੀਆਂ ਕੌਮਾਂ ਚੌਂਦੀਆਂ ਰਹਿੰਦੀਆਂ ਆ ਸਾਨੂੰ ਪਰਵਾਹੀ ਕੋਈ ਨਹੀਂ ਯਾਰ ਕੋਈ ਗੱਲ ਨਹੀਂ ਬੋਲੀ ਕਿਦਰ ਤੇ ਲੀਆ ਫੋੜ ਜਾ ਮਾਂ ਉਹ ਪਿੰਡ ਵਾਲਿਓ ਧਿਆਨ ਮਾਰ ਲਿਓ ਇਹ ਥਾਲੀ ਚ ਪਈ ਰੋਟੀ ਨਹੀਂ ਬਾਈ ਵੀ ਬਰਕੀ ਤੋੜੀ ਮੂੰਹ ਚਾ ਕੇ ਪਾ ਲਈ ਇੰਨਾ ਸੌਖਾ ਕੰਮ ਨਹੀਂ ਦੁਨੀਆ ਦੀ ਕੁੱਲ ਚੀਜ਼ ਹਾਸਲ ਕਰ ਲਓਗੇ ਦੌਲਤਾਂ ਸ਼ੌਤਾਂ ਮਾਨ ਸਨਮਾਨ ਰੁੱਤਵੇ ਅੱਜ ਗਰੀਬੋਂ ਕੱਲ ਨੂੰ ਨੀਰ ਹੋ ਜਾਓਗੇ ਇੱਕ ਵਾਰੀ ਬੋਲੀ ਮਰ ਗਈ ਨਾ ਪੂਰੀ ਦੁਨੀਆ ਦੀ ਜ਼ਾਤ ਇਕੱਠੀ ਕਰਕੇ ਲਿਆ ਕੇ ਕਿਸੇ ਬੰਦੇ ਦੇ ਕਦਮਾਂ 'ਚ ਝੇੜ ਕਰ ਦਿਓ ਕਿ ਸਾਡੀ ਬੋਲੀ ਜਉਂਦੀ ਕਰਦੇ ਤੇ ਬੋਲੀ ਇਤਿਹਾਸ ਵਿਰਸੇ ਇਹ ਮਿਲਨੇ ਨਹੀਂ ਬਣ ਹਜ਼ਾਰਾਂ ਸਾਲ ਦੀ ਘੜਣਾ ਤੋਂ ਬਾਅਦ ਹਜ਼ਾਰਾਂ ਸਾਲ ਜਦੋਂ ਯਾਤ ਤੋਂ ਬਾਅਦ ਸਿੰਘਾਸ਼ਣ ਤੋਂ ਬਾਅਦ ਇਹ ਬੋਲੀਆਂ ਇਹ ਵਿਰਸੇ ਇਤਿਹਾਸ ਬਣਿਆ ਇਹ ਵਿਰਾਸਤ ਸਾਡੇ ਕੋਲ ਆਈ ਹੈ ਆਪਾਂ ਕਿਤੇ ਆਪਾਂ ਕੋਈ ਗੱਲ ਨਹੀਂ ਬੋਲੀ ਛੋਟੀ ਮਾਰਦੀ ਖਤਮ ਕਰੀ ਜਾਂਦੇ ਆ ਸ਼ਬਦ ਸੋਡੇ ਮਾਰਤੇ ਲਿਪੀ ਸੋਡੀ ਮਾਰਤੀ ਵਿਆਕਰਨ ਲਗਾ ਮਾਤਰਾ ਸੋਡੀਆਂ ਮਾਰਤੀਆਂ ਇਤਿਹਾਸ ਸੋਡਾ ਮਾਰੀ ਜਾਂਦੇ ਆ ਕਿਤਾਬਾਂ ਦੇ ਇਤਿਹਾਸ ਬਦਲਤਾ ਨਿਸ਼ਾਨੀਆਂ ਮਟਾਈ ਜਾਂਦੇ ਆ ਕਿੱਥੇ ਜਿਹੜੇ ਸਾਦੀ ਘਾਤਰੇ ਜੀ ਜਾਣਾ ਕਰਵਾਣ ਕਰਕੇ ਬਈ ਬੰਦ ਬੰਦ ਕਟਵਾ ਕੇ ਖੂਨ ਡੋਲ ਕੇ ਆਲਿਆਂ ਨਾ ਚੀਰੇ ਕੇ ਫੋਪੜੀਆਂ ਲਹਾ ਕੇ ਨੀਹਾਂ ਚਿੜੇ ਕੇ ਫਾਸੀਆਂ ਦੇ ਝੂਲਗੇ ਪਰਿਵਾਰਾਂ ਦੇ ਪ੍ਰਵਾਰਥ ਕਰਵਾਣ ਕਰਕੇ ਉਹਨਾਂ ਦੀ ਸਾਡੇ ਕੋਲ ਕਿਹ ਨਿਸ਼ਾਨੀਆਂ ਬਚੀਆਂ ਕਿੱਥੇ ਗਿਆ ਠੰਡਾ ਪੁਰਜ ਚਿਪਕਾਉਣ ਦੀ ਕੱਚੀ ਗੜੀ ਮਾਸੀਵੰਡ ਦਾ ਜੰਗਲ ਸਰਹੰਦਰੀ ਨੀਂ ਦਸਤਰੀ ਡੇੜੀਆਂ ਇਹਨੀਆਂ ਉਹ ਖਤਮ ਕਰਤੀਆਂ ਬੁੰਗੇ ਉਹ ਖਤਮ ਕਰਤੇ ਰਿਵਾਰ ਸਾਹਿਬ ਜਾਣੇ ਉਹ ਅੰਮ੍ਰਿਤਸਰ ਮੱਥਾ ਦੇਖਣ ਬਈ ਬੁੰਗੇ ਕਿੰਨੇ ਰਹਿ ਗਏ ਕੋਈ ਇੱਕੋ ਖੜਾ ਰਾਮ ਗੜੀਆ ਬੰਦਾ ਉਹ ਸਭ ਪੈਸੇ ਨਹੀਂ ਕਰਦਾ ਧਿਆਨ ਮਾਰੋ ਸਾਡੇ ਕਿੱਥੇ ਘੜਨਾ ਜਾ ਕੇ ਉਹ ਜਾਂ ਤੋ 2 400 500 ਸਾਲ ਬਾਅਦ ਕੋਈ ਮੇਰੇ ਵਰਗਾ ਉੱਠੂਗਾ ਐਡੇ ਕ ਆਪਣੇ ਜਵਾਬ ਨੂੰ ਤੀ ਪੁੱਤ ਨੂੰ ਬੋਊਗਾ ਕਿ ਪੁੱਤਰਾ ਕਿਹੜੇ ਰਾਹਾਂ ਦਾ ਪਾਂਦੀ ਹੋ ਗਿਆ ਕਿਹੜੇ ਰਾਹਾਂ ਤੇ ਤੁਰ ਪਿਆ ਸਾਡੇ ਰਾਹ ਮਾਸ਼ੀ ਬਾੜੇ ਦੇ ਜਗਲਾਂ ਤੋਂ ਨਿਕਲਦੇ ਆ ਸਾਡਾ ਇਤਿਆਹ ਚ ਮਕਾਉਣ ਦੀ ਕੱਚੀ ਗੜੀ ਬੋਲਦੀ ਐ ਜਿੱਥੇ ਕੱਲਾ ਕੱਲਾ ਸਭਾ ਸਭਾ ਲਖਣਾ ਪੜਿਆ ਸਾਡਾ ਅਦਸਰਾਂ ਦੀਆਂ ਨਹੀਂ ਹੈ ਪਿਆ ਜਿੱਥੇ ਨਿੱਕੀਆਂ ਜੰਦਾਂ ਨੇ ਆਪਣੇ ਆਪ ਨੂੰ ਚਰਵਾ ਕੇ ਟੌਪ ਦੀ ਨੀਂਹ ਮਲੂਤ ਕੀਤੀ ਐ ਸਾਡਾ ਤਿਆਨਨ ਬਸ ਸਾਡੇ ਕਿਲਿਆਂ ਚ ਪਿਆ ਜਿੱਥੇ ਕੌਮ ਦੀ ਸਥਾਪਨਾ ਹੋਈ ਹੈ ਸਾਡਾ ਇਤਿਹਾਸ ਬੁੰਗਿਆ ਚ ਪਿਆ ਜਿੱਥੇ ਸਿੱਖ ਰਾਜ ਦਾ ਮੁੱਢ ਵੱਜਿਆ ਸੀ ਸਾਡਾ ਅਜਾ ਠੰਡੇ ਬੁਰਜਾਂ ਚ ਪਿਆ ਜਿੱਥੇ ਮਾਂ ਦਾ ਬਗਰੀ ਕੈਦ ਹੋਈ ਸੀ ਐਡੇ ਜਵਾਬ ਨੇ ਆਪਣੇ ਪਿਓ ਦੀ ਗੱਲ ਸੁਣ ਕੇ ਕਹਿਣਾ ਕਿ ਬਾਪੂ ਚੱਲ ਕੱਢ ਗੱਡੀ ਚੱਲ ਦੇ ਕਿਈਅਤ ਦਿਖਾ ਕੇ ਲਿਆ ਇਹ ਬੁੰਗਾ ਕੀ ਹੁੰਦਾ ਇਹ ਕਿਲਾ ਕੀ ਹੁੰਦਾ ਇਹ ਗੜੀ ਕੀ ਹੁੰਦੀ ਹੈ ਕਿੱਥੇ ਆ ਮਾਸੀਬੜ ਦਾ ਜੰਗਲ ਕਿੱਥੇ ਆ ਠੰਡਾ ਬੁਰਜ ਕਿੱਥੇ ਆ ਸਹਰਾਉਂਦੀ ਨੀਂ ਦੱਸੋ ਬਾਈ ਮੇਰੇ ਵਰਗੇ ਬੰਦੇ ਕੋਲ ਕੋਈ ਜਵਾਬ ਹੋ ਕੀ ਮੇਰੇ ਵਰਗਾ ਬੰਦਾ ਕੋਈ ਤਖਾਸ ਸਕੂਗਾ ਨਿਸ਼ਾਨੇ ਨੂੰ ਬਰਾਸਤ ਕੋਈ ਨਾਟਕ ਨਿਸ਼ਾਨੀਆਂ ਖਤਮ ਕਰਤੀਆਂ ਕਿਤਾਬਾਂ ਦੇ ਕਿਹਾ ਕੀਆ ਆ ਬਾਰਵੀਂ ਦੀ ਪਤਾਬ ਸੀਗੀ ਦੇਣ ਮਹੀਨਾ ਬੰਦੇ ਨੇ ਸਿੱਸੇ ਵਰਗਿਆਂ ਨੇ ਮੋਰਚਾ ਲਾਇਆ ਪੰਜਾਬ ਸਰੂ ਸਿੱਖਿਆ ਬੁਣ ਮਾੜੀ ਇੱਕ ਕਿਤਾਬ ਦੇ ਲੇਖਕਾਂ ਦੇ ਖਿਲਾਫ ਪਰਚਾ ਦਰਜ ਹੋਇਆ ਕੀ ਲਿਖਿਆ ਗਿਆ ਗੁਰੂ ਤੇਗ ਬਹਾਦਰ ਡਾਕੇ ਮਾਰਦਾਰਿਆ ਗੁਰੂ ਹਰਗੋਬਿੰਦ ਪਾਸ਼ਾ ਦਾ ਦਿਮਾਗ ਜਿੰਦ ਗਿਆ ਸੀ ਸਿਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭਗੜਾ ਲੱਗ ਗਿਆ ਸੀ ਭੱਜ ਗਿਆ ਸੀ ਉਹੀ ਖਿਤਾਬ ਉਹੀ ਪੜ ਕੇ 2 400 500 ਸਾਲ ਬਾਅਦ ਐਡੇ ਬਿਚਾਰ ਆ ਗਏ ਫੇਰ ਆਪਣੇ ਪਿਓ ਨੂੰ ਸਵਾਲ ਕਰਨਾ ਕਿ ਬਾਪੂ ਤੂੰ ਤਾਂ ਕਹਿੰਦਾ ਕੱਲਾ ਕੱਲਾ ਸਵਾ ਸਵਾ ਲਖਣਾ ਭੜਿਆ ਹੈ ਕਿਤਾਬ ਕਹਿੰਦੀ ਹੈ ਬੱਚੇ ਛੱਡ ਕੇ ਭੱਜ ਗਿਆ ਸੀ ਗੁਰੂ ਤੂੰ ਤਾਂ ਕਹਿੰਦਾ ਕਿ ਚਾਂਦਰੀ ਚਾਂਦ ਦਿੱਲੀ ਦੇ ਪੇਚਾ ਕੇ ਗੁੱਤੇ ਇੱਕ ਬਾਦ ਨਸੀਦ ਦਿੱਤਾ ਕਿਤਾਬ ਕਹਿੰਦੀ ਹੈ ਡਾਕੇ ਮਾਰਦਾ ਰਿਹਾ ਤੂੰ ਤਾਂ ਕਹਿੰਦਾ ਨੀਰੀ ਤੀਰ ਸਿਧਾਂਤ ਦਿੱਤਾ ਛੇਵੇਂ ਪਾਤਸ਼ਾਹ ਜੀ ਨੇ ਕਿਤਾਬ ਕਹਿੰਦੀ ਆ ਦਿਮਾਗ ਨਾਲ ਕਰੀ ਜਿਵੇਂ ਪਾਸੂ ਇਤਿਹਾਸ ਤੁਹਾਡਾ ਖਤਮ ਗੁਰਵਾਣੀ ਉਹ ਬਦਲਣ ਦੀਆਂ ਤਿਆਰੀਆਂ ਨੇ 328 ਸ਼ਰੂਪ ਗਾਇਬ ਹੋਏ ਦਰਬਾਰ ਸਾਹਿਬ ਚੋਂ ਦੱਸੋ ਮੈਨੂੰ ਕਿੱਥੇ ਗਏ ਪਤਾ ਲੱਗਿਆ ਕੋਈ ਗੜਬੜ ਕਰਕੇ ਸ਼ਬਦਾਂ ਦੇ ਅਰਥ ਬਦਲ ਕੇ ਲਿਹਾ ਕੇ ਤੁਹਾਡੇ ਗੁਰਦੁਆਰੇ ਚ ਰੱਖ ਦੇਣਗੇ ਦੱਸੋ ਕਿੰਨੇ ਬੰਦੇ ਆ ਬਾਈ ਪੂਰੀ ਦੁਨੀਆ ਦੇ ਉੱਤੇ ਜਿਨ੍ਹਾਂ ਨੇ ਮੂੰਹ ਜਬਾਨੀ ਇਕੱਲੇ ਇਕੱਲੇ ਸ਼ਰਦ ਦਾ ਅਰਥ ਪਤਾ ਦੱਸ ਦੇਣ ਕਿ ਯਾਰ ਦਲਾਹ ਹੋ ਗਿਆ ਇਹੇ ਚੱਲ ਰਹੀ ਹੈ ਇਹ ਬਹੁਤ ਡੁੰਗੀਆਂ ਦੇ ਬਹਿਰੀਆਂ ਸ਼ਾਹਸ਼ਾ ਨੇ ਤੇ ਸਮਝਣ ਦੀ ਕੋਸ਼ਿਸ਼ ਕਰੋ ਕੌਮਾਂ ਹਮੇਸ਼ਾ ਇਤਿਹਾਸ ਤੋਂ ਪ੍ਰੇਰਨਾ ਲੈ ਕੇ ਸਿੱਧ ਲੈ ਕੇ ਲੜਦੀਆਂ ਨੇ ਅੱਗੇ ਵੱਧੀਆਂ ਨੇ ਜੱਲਿਆਂ ਵਾਲੇ ਬਾਗ ਦੇ ਨਿਸ਼ਾਨ ਕਿਉਂ ਸਾਹਮਣੇ ਗਏ ਭਾਈ ਉਹ ਪੁੱਛੇ ਨਸਰ ਕਿਉਂ ਨਹੀਂ ਕੀਤਾ ਗਿਆ ਕਿਉਂ ਨਹੀਂ ਉਹ ਕੰਧਾਂ ਢਾਈਆਂ ਗਈਆਂ ਕਿਉਂ ਨਹੀਂ ਪੱਥਰ ਚੜਾ ਲਿਆ ਗਿਆ ਤਾਂ ਕਿ ਆਉਣ ਵਾਲਾ ਨਸਲਾਂ ਨੂੰ ਪਤਾ ਲੱਗੇ ਵੀ ਇੱਥੇ 1919 ਵਿੱਚ ਕੀ ਹੋਇਆ ਸੀ ਤੇ ਗਾਥਾ ਦਾ ਸਾਹ ਦੇ ਲੱਗੇ ਨਿਸ਼ਾਨ ਕਿਉਂ ਮਟਾਏ ਗਏ ਕਿਉਂ ਟਾਏ ਗਏ ਕਿ ਪੱਥਰ ਚੜੇਗੇ ਸੋਲੇ ਪਿੰਡ ਵੀ ਖੂਹ ਹੋਣਾ ਹੈਗਾ ਜੇ ਖੂਹ ਢਾਕੇ ਬੰਦ ਕਰਕੇ ਉੱਤੇ ਕਮਰਾ ਪਾ ਦੋਗੇ ਜੋਟ ਕੇ ਵੀ ਸਾਨੂੰ ਕਹਾਂਗੇ ਮੈਨੂੰ ਪਤਾ ਤੇ ਖੂਹ ਹੁੰਦਾ ਸੀ ਹੱਥ ਚੱਲਦਾ ਸੀ ਉਹ ਖੂਹ ਕੀ ਹੁੰਦਾ ਨਿਸ਼ਾਨੀਆਂ ਤੋਂ ਇਮਾਰਤਾਂ ਤੋਂ ਵਿਰਾਸਤਾਂ ਤੋਂ ਪਤਾ ਲੱਗਦਾ ਕੌਮ ਦਾ ਇਤਿਹਾਸ ਹੈ ਲੱਗੇ ਨਿਸ਼ਾਨ ਬੋਲਦੇ ਗੋਲਨਾ ਇਤਿਹਾਸ ਨੂੰ ਕੰਧਾਂ ਤੇ ਚੜੇ ਹੋਏ ਪੱਥਰ ਸੰਗਮਾਰ ਤੇ ਆਪੇ ਆਪ ਹੀ ਬੋਲਦੇ ਭਾਈ ਲੋਕਾਂ ਕੋਲੇ 50 50 ਹਜ਼ਾਰ ਸਾਲ ਦੁਨੀਆਂ ਕੋਲੇ ਆਪਣਾ ਇਤਿਹਾਸਾਂ ਪਿਆ ਪਿਆ ਸਾਡੇ ਕੋਲ ਤਾਂ ਬਾਈ ਇੱਥੇ ਯਾਰ 500 ਸਾਲ ਆਪਣਾ ਵੀ ਸਾਧਿਆ ਨਹੀਂ ਗਿਆ ਸਿਰ ਬਰਤਾਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਵੇ ਕਿੱਧਰ ਨੂੰ ਵੱਧ ਰਹੇ ਆ ਅਸੀਂ ਇਹ ਗੱਲਾਂ ਸਾਡੇ ਸਮਝ ਪੈ ਰਹੀਆਂ ਕਿ ਕੱਪ ਜਾਣੀਆਂ ਹੱਥੋਂ ਦੀ ਹੈਂ ਅਗਲੀ ਬੇਨਤੀ ਹੈ ਪਿੰਡ ਵਾਲਿਓ ਜ਼ਮੀਨ ਨਾਲ ਆਪਣੀ ਕਿਸੇ ਕੀਮਤ ਤੇ ਵੇਚਿਓ ਬਾਈ ਜ਼ਮੀਨਾਂ ਪਲਾਂ ਨੂੰ ਆਪ ਰੋਸਾ ਦੋ ਮਨੰਗੀ ਰਾਨੇ ਚਾਹਿਆ ਸਾਰੇ ਬੰਦੇ ਜਿੰਨੇ ਖੜੇ ਹੋ ਜਿੰਨਾਂ ਨੇ ਵੀ ਆਪ ਸਕੂਲਾਂ ਚ ਪੜਦੇ ਆ ਪੋਤੇ ਪੋਤੀਆਂ ਭਤੀਜੇ ਭਤੀਜੀਆਂ ਜਾਓਗੇ ਬਈ ਸਕੂਲਾਂ ਚ ਪੜ੍ਹਾਈਆਂ ਘਟਾ ਕੇ ਜਿੰਨਾ ਜਿੰਨੀਆਂ ਜੋ ਬੜੀ ਸੱਸੋਂ ਭਾਈ ਜਾਨੂੰ ਦਾ ਪਤਾ ਨਹੀਂ ਚੱਲ ਜਾਵਾ ਮੈਂ ਚੀਨੀ ਪਟਾਈ ਸੱਸੋਂ ਜੰਗੀ ਨਾਲ ਲੋ ਵੀ ਸੈਮ ਤੋਂ ਸਕੂਲਾਂ ਜਾ ਕੇ ਪਤਾ ਕਰੋਗੇ ਭਾਈ ਪੁੱਛੋਗੇ ਗੱਲਾਂ ਨੂੰ ਕਰਾਂਗੇ ਯਾਰ ਕਰਾਂਗੇ ਜੀ ਪੱਕੀ ਗੱਲ ਐ ਦੂਜੀ ਵਿਅਕਤੀਆ ਜ਼ਮੀਨ ਨਾਲ ਆਪਣੀ ਵਿੱਚ ਸੋਡੇ ਕੋਲੇ ਦੁਨੀਆ ਦੀ ਐਸੀ ਬੇਸਕੀਮਤੀ ਧਾਤੀ ਹੈ ਜਿਹਦਾ ਕੋਈ ਮੁੱਲ ਨਹੀਂ ਪੂਰੀ ਦੁਨੀਆ 'ਚ ਸਾਡੇ ਲੋਕ 40 40 30 ਦੀ 50-50 ਲੱਖ ਦੇ ਕਿੱਲੇ ਵੇਚ ਕੇ ਕੈਨੇਡਾ ਵਿੱਚ ਨਿਕੰਮ ਚੜ ਰਹੇ ਆ ਇੱਥੇ ਜਾਂਦੇ ਨਹੀਂ ਸੋਡੇ ਪਿੰਡੋਂ ਵੀ ਗਏ ਹੋਣੇ ਆ ਕਿਸੇ ਨੇ ਵਾਪਸ ਆ ਕੇ ਜ਼ਮੀਨ ਲਈ ਆ ਬਾਈ ਨਹੀਂ ਹਾਂ ਲਈਆ ਨਹੀਂ ਲਈਏ ਇਹ ਲਈ ਨਹੀਂ ਜਾਣੀ ਬਾਈ ਗੱਲ ਤਾਂ ਹਣ ਜੋ 4 ਸਾਲ ਜਿਹੜੇ ਕਹਿੰਦੇ ਪੰਜਾਬ ਰਖਦਾ ਕਿਲਾ ਵੇਚ ਗਿਆ 50 ਕਰੋੜ ਦਾ ਗੱਲੋਂ 50 ਰੁਪਏ ਦਾ ਨਹੀਂ ਲੈਣਾ ਬਈ ਲੈ ਠੀਕ ਹੈ ਗੱਲ ਉਹਦੇ ਦੋ ਕਾਰਨ ਬਹੁਤ ਵੱਡੇ ਆ ਪਹਿਲਾ ਕਾਰਨ ਆ ਦੁਨੀਆ ਦੀ ਤੀਜੀ ਜੰਗ ਪਾਣੀ ਦੇ ਭੋਜਨ ਪਿੱਛੇ ਹੋਣੀ ਆ ਪਾਣੀ ਮੁੱਕਣਾ ਭੋਜਨ ਦਾ ਕਾਲ ਪੈਣਾ ਦੂਜਾ ਕਾਰਨ ਵੱਟਾ ਦਾ ਸੋਡੇ ਕੋਲ ਉਹ ਧਰਤੀ ਆ ਦੁਨੀਆ ਦੀ ਜਿਹੜੀ 100 ਤੋਂ 700 ਮਰਦਾਨੇ ਪੈਦਾ ਕਰਦੀ ਹੈ ਕੋਈ ਧਰਤੀ ਐਸੀ ਨਹੀਂ ਉੱਤਰ ਰੱਖਣ ਪੂਰਬ ਪੱਛਮ ਕਿਤੇ ਮਰਜ਼ੀ ਬਾਜ ਰੱਖੋ ਫਸਲ ਹੁੰਦੀ ਹੈ ਪੰਜਾਬ ਮਰਦਾਨੇ ਪੈਦਾ ਹੁੰਦੇ ਆ 6 ਮਹੀਨੇ ਬਰ ਪੈ ਗਈ ਕਿ ਸੁੱਕਾ ਆ ਗਿਆ ਕਿਤੇ ਹੜ੍ਹ ਆ ਗਿਆ ਪੂਰੀ ਦੁਨੀਆ ਦੀ 100 ਦੀ ਧਰਤੀ ਤੇ ਆ ਬਾਈ ਅੱਜ ਤੋਂ 20 ਸਾਲ ਪਹਿਲਾਂ ਆਏ ਬੈਂਕਾਂ ਰਾਹੀਂ ਸੋਨੂੰ ਦਿੱਤਾ ਜਿਹੜੇ ਬੈਂਕਾਂ ਰਾਹੀਂ ਵੀ ਚੱਕੋ ਪੰਜਾ ਕਿਲਿਆਂ ਦੇ ਉੱਤੇ 20 ਲੱਖ ਰੁਪਏ ਲੋਨ ਤੇ ਲਿੰਟਾਂ ਜਿੱਤਗਾ ਨਾ ਪਤਾ ਅਸੀਂ ਬੈਂਕਾਂ ਨੂੰ ਵੀ ਮੋੜਨਾ ਨਹੀਂ ਜ਼ਮੀਨਾਂ ਖੋਹਾਂਗੇ ਤੁਸੀਂ ਤੱਕੜੇ ਰਹੇ ਛੱਡੇ ਚੱਕ ਦੇ ਯੂਨੀਅਨ ਬਣਾ ਲਈਆਂ ਬੈਂਕਾਂ ਵਾਲੇ ਪਿੰਡਾਂ ਨਿਲਾਮੀ ਕਰਨਾ ਹੈ ਧੁਰਕੀ ਕਰਨਾ ਹੈ ਦਵਲ ਦੇ ਦਵਾਰਾ ਫੇਰ ਆ ਗਏ 219 ਦੇ ਵਿੱਚ ਤੁਹਾਡੇ ਕੋਲੇ ਇਹ ਲੈ ਕੇ ਅੱਕਾਲੇ ਕਾਨੂੰਨ ਤੁਸੀਂ ਫੇਰ 20 ਦੇ ਵਿੱਚ ਜਾ ਕੇ ਦਿੱਲੀ ਬੈਠੇ 13 ਮਹੀਨੇ ਇੱਕ ਵਾਰੀ ਹਮਲਾ ਰੋਕ ਲਿਆ ਤੋਂ ਫੇਰ ਆ ਕੇ ਨਿਊ ਬੈਡ ਆਰਡਰ ਦੀ ਨੀਤੀ ਲੈ ਕੇ ਬਾਈ ਨਿਊ ਬੈਡ ਆਰਡਰ ਦੀ ਨੀਤੀ ਕੀ ਕਹਿਲੀ ਆ ਸੁਣ ਲੋ ਧਿਆਨ ਨਾਲ ਇਹ ਸਭ ਤੋਂ ਖਤਰਨਾਕ ਹੈ ਜਿਹਦਾ ਮਤਲਬ ਵੀ ਲੱਗ ਰਿਹਾ ਇਹ ਕਹਿੰਦੇ ਜਿੰਨੇ ਸੋਡੇ ਜੇਪਨ ਨੋਟ ਨੇ ਡਗਦੀ ਨੇ 500000 ਦਾ 2000 ਦਾ ਸੌਦਾ ਸੌਦਾ ਸਾਰਾ ਇਹ ਸਾਰੇ ਤਾਗੜ ਪੂਰੀ ਦੁਨੀਆ ਤੋਂ ਬੰਦ ਕਰ ਦੇਣੇ ਆ ਤੇ ਕਲਾਂਸੀ ਸਾਰੇ ਬੀਟਲ ਕਰ ਦੇਣੀਆਂ ਆ ਆ ਸਾਰੇ ਮੋਬਾਈਲਾਂ ਦੇ ਚੱਲਣੇ ਲੈਂਡਲ ਮੈਨਾ ਨਹੀਂ ਹੋਣਾ ਜਿੱਦ ਦੇ ਲੈਣ ਦੇ ਵੇਲਾ ਨਹੀਂ ਹੋਣ ਲੱਗ ਗਿਆ ਆਪਾਂ ਕਰਨ ਨੂੰ ਵੀ ਲਾ ਕੇ ਵਿੱਚ ਨਹੀਂ ਹੋਈ ਅੱਜ ਸਿਰ ਤੇਲ ਪਾਉਣੇ ਕੋਈ ਬਾਜ਼ਾਰ ਜਾਂ ਨੂੰ ਸਮਾਨ ਲੈਣ ਨੂੰ ਪੈਸੇ ਇਹਨਾਂ ਲਈ ਖਰਚਣ ਲੱਗ ਗਏ ਇਹਦਾ ਕੰਟਰੋਲ ਕਿਹਦੇ ਕੋਲ ਹੋਣਾ ਬਾਈ ਉਹਨਾਂ ਕੋਲ ਹੈ ਤਾਂ ਇਹਦਾ ਕੁਲੋਲ ਨੈੱਟ ਬੰਦ ਕਰ ਦਿੰਦੇ ਆ ਤੇ ਖੋਖਾ ਕੋਈ ਕੀਮਤ ਨਹੀਂ ਜੋ ਸਾਰਾ ਲੈਣ ਦੇਣ ਪੈਸਾ ਇਹਦੇ ਲਈ ਹੋਣ ਲੱਗ ਗਿਆ ਪੂਰੀ ਦੁਨੀਆ ਦੇ ਵਿੱਚੋਂ ਤਾਜ ਬੰਦ ਹੋ ਗਿਆ ਕੰਟਰੋਲ ਉਹਦੇ ਪੁਣੇ ਹੋਇਆ ਸੋ ਜਿਹੜੀ ਯਰ ਤਾਈਂ ਨੂੰ ਧਰਨਾ ਲਾਜੋਗੇ ਕੋਈ ਮੁਜਾਹਰਾ ਕਰ ਜਾਓਗੇ ਕਿਦੇ ਸਰਕਾਰਾਂ ਹਕੂਮਤਾਂ ਦੇ ਖਿਲਾਫ ਉੱਠ ਕੇ ਲੜ ਲਓਗੇ ਜਦੋਂ ਨਾਲ ਉਹਦੀ ਕੋਸ਼ਿਸ਼ ਕਰੋਗੇ ਪੁੰਨਾ ਢੰਡੇ ਜਾ ਕੇ ਨਿਕਲੋਗੇ ਉੱਥੋਂ ਬੈਠੇ ਖਾਤੇ ਬੰਦ ਕਰ ਦਿਆ ਕਰਨਗੇ ਦੂਜਾ ਪੋ ਵੀ ਤੋਹੀ ਬੰਨੋਗੇ ਅੱਥਰ ਵਿੱਚ ਠੀਕ ਹੈ ਸਾਡੇ ਖਾਤੇ ਖੋਲਿਓ ਐਂਦਾ ਬਜ਼ਾਰ ਜਾਣਾ ਸੀਗਾ ਰਾਸ਼ਨ ਨਹੀਂ ਮਿਲ ਰਿਹਾ ਘਰੇ ਹੁਣ ਉਹਦੂ ਕਹਾ ਦੇਖੋ ਜੇਗਾ ਤੁਸੀਂ ਆਪਣੇ ਆਪ ਤੇ ਨਿਰਭਰ ਹੋ ਫੇਰ ਵੀ ਬਾਜ ਜਾਓਗੇ ਹਣ ਤੁਸੀਂ ਸਰੋਂ ਵੀਜਦੇ ਹੋ ਕਣਕ ਵੀਜਦੇ ਹੋ ਛੋਲੇ ਵੀਜਦੇ ਹੋ ਤੁਹਾਡੇ ਘਰੇ ਪਿਆ ਹੁੰਦਾ ਵੀ ਚੱਕ ਕੇ ਵੀਜ ਦਿਓਗੇ ਤੇ ਖਾਤਾ ਵੀ ਬੰਦ ਕਰ ਦੇਣਗੇ ਹਾਂ ਤਾਂ ਕੋਈ ਗੱਲ ਨਹੀਂ ਜੇ ਸਾਡੇ ਕੋਲ ਖਾਣ ਜੁਕਰੇ ਦਾਣੇ ਹੈਗੇ ਵੀਜ ਲਾਂਗੇ ਹੁਣ ਉਹ ਵੀ ਬੰਦ ਕਰਤਾ ਜੀ ਐਮ ਬੀ ਲਿਆਏ ਜੀ ਐਮ ਬੀ ਜੀ ਐਮ ਸਰੋਂ ਦਾ ਰੌਲਾ ਬਹੁਤ ਪਿਆ ਮੈਂ ਸੂਰਜਮੁਖੀ ਬੀਜਦਾ ਬਾਈ ਤੇ ਮੈਂ ਲੁਧਿਆਣੋਂ ਲੁਧਿਆਣਾ ਨੈਸ਼ਨਲ ਯੂਨੀਵਰਸਿਟੀ ਚੋਂ ਮੈਂ ਸਭ ਦੀ ਝਾੜ ਕੇ ਰੱਖ ਲਵਾਂ ਦਾਣ ਵੇਚਾਂਗੇ ਉਹ ਮੈਂ ਵੀਜਾਂ ਉਗਰੇ ਹੀ ਨਹੀਂ ਮੈਂ ਲੁਧਿਆਣੇ ਵਗਿਆ ਮੈਂ ਯਾਰ ਤੁਹਾਡੇ ਕੋਲ ਬੀਲ ਲਿਆ ਸੀ ਪਿਛਲੇ ਸਾਲ ਤੇ ਬੀ ਬਈ ਇਹ ਉਗਰਿਆ ਨਹੀਂ ਉਹ ਕਹਿੰਦੇ ਭਈ ਇਹ ਜੀਐਮਪੀ ਹੈ ਇੱਕ ਵਾਰੀ ਗਰਦ ਅਗਲੇ ਆਦੀ ਬਾਜ਼ਾਰ ਚੋਂ ਲੈਣਾ ਪੂ ਸਾਡੇ ਕੋਲ ਆਉਣਾ ਉਹ ਵੀ ਖਤਮ ਕਰ ਦਿੰਦੇ ਨੇ ਤੇ ਤੁਸੀਂ ਆਪਦੇ ਜੋ ਕੋਈ ਕੋ ਕਣਕ ਕੋਈ ਦਾਣੇ ਚਾਰ ਮਾਂਕਸ ਛੋਲੇ ਸਰੋਂਾ ਵੇਚ ਸਕੋ ਸੋ ਇਹ ਜਿਹੜੀਆਂ ਨੀਤੀਆਂ ਭਾਈ ਆ ਰਹੀਆਂ ਨੇ ਇਹ ਕਿਸੇ ਵੀ ਤਰੀਕੇ ਨਾਲ ਪੂਰੀ ਦੁਨੀਆ ਦੀ ਧਰਤੀ ਭੋਲੇ ਪਾਣੀ ਦੇ ਉੱਤੇ ਕਿਵੇਂ ਕਾਬੂ ਕਰਨਾ ਉਹ ਕਬਜ਼ੇ ਕਿਵੇਂ ਕਰਨਾ ਇਹ ਸਾਰਾ ਨਾ ਨੀਤੀਆਂ ਨੇ ਪੁਣ ਆ ਰਹੂ ਹੁੰਦਾ ਛੋੜ ਪੁਣ ਜਾ ਰਹੂ ਹੈਗਾ ਛੋੜੀ ਧਰਤੀ ਤੇ ਆਨ ਲੱਗਿਆ ਛੋੜਾ ਹੀ ਪਾਣੀ ਕਢਦੇ ਆ ਪਿੰਡ ਦਾ ਸੁੰਨ ਨਹੀਂ ਬੰਨ ਵੇਚਦੇ ਲੈ ਮੁੰਡੀ ਮਿਲਦਾ ਹੂ ਉਹ ਕਾਕਾ ਵੇਚਿਆ ਯਾਰ ਨਹੀਂ ਇਹ ਵਾਲੇ ਜਿਹੜੇ ਉਹ ਗੁਰਦੁਆਰਾ ਫਰੀ ਹੋਣਾ ਜਿਹੜਾ ਉਨ ਚੱਲਦੇ ਆ ਪਿੰਡਾਂ ਚ ਉਹਦਾ ਮੁੱਲ ਮੁੱਲ ਨਹੀਂ ਵੇਚਿਆ 200 ਰੁਪਏ ਦੇ ਦਿੰਦੇ ਆ ਢੋਲੀ ਜੀ 2700 ਕਿਲੋਮੀਟਰ ਦਾ ਭਾਈ 2700 ਕਿਲੋਮੀਟਰ ਦਾ ਧਿਆਨ ਮਾਰੋ ਪਿੰਡ ਦਾ 2700 ਕਿਲੋਮੀਟਰ ਦੇ ਹਾਈਵੇ ਨਿਕਲ ਗਏ ਪੰਜਾਬ ਚ ਕਲੋਨੀ ਬਣਾਦਾ ਪੰਜਾਬ ਨੂੰ ਕਲੋਨੀ ਚਾਰ ਸਿਰਵਾਨ ਬਣਦਾ ਪੰਜਾਬ 2700 ਕਿਲੋਮੀਟਰ ਦਾ ਘੇਰਾ ਬਣਦਾ ਉਹ 20 ਵੀ ਬਹੁਤ ਉੱਚੇ ਆ ਅਜਿੰਨਾ ਸੜਕਾਂ ਨਿਕਲੀਆਂ ਨੇ ਹਾਈਵੇ 100 ਕਿਲੋਮੀਟਰ ਦਾ ਕੋਈ ਕੱਟ ਨਹੀਂ ਕੋਈ 40 ਕਰਮਾ ਚੌੜਾ ਕੋਈ 80 ਕਰਮਾ ਚੌੜਾ ਹੈ ਕਾਹਨੇ ਕਹਦਾ ਪਾਣੀ ਪਾਣੀ ਛੱਡ ਦੇਣੇਗਾ ਦਰਿਆਇ ਤੋੜ ਦੇਣੇਗਾ ਸਤਪਨ ਛੱਡ ਕੇ ਸਾਰਾ ਪੰਜਾਬੀ ਡੁੱਬ ਜੂ। ਹੁਣ ਨਿਕਲ ਪਾਣੀ ਨਿਕਲ ਇੰਨੇ ਕੇ ਪੈਪ ਜੀ ਆ ਇੰਨੇ ਕੋ ਨਿਕਲ ਨਹੀਂ ਪਾਣੀ ਇੰਨੇ ਦਾ ਦਾ ਬੰਦ ਤੀਆਂ ਬੰਦ ਬੰਦ ਤੇ ਕਿੰਨੇ 550 2700 ਕਿਲੋਮੀਟਰ ਦਾ ਏਰੀਆ ਬਣਾਈਆਂ ਨਾ ਛੜਕਾ ਇਹਨਾਂ ਨੇ। ਇਹ ਸਾਦੀ ਗੱਤਰ ਐ। ਇਧਰ ਜੋੜਤੀਆਂ ਬਾਡਾ ਬਾਡਰ ਸੈ ਨਿਆਲਾ ਬਾਡਰ ਉਧਰ ਜੋੜਤੀਆਂ ਕਾਂਟਲਾ ਲਾ ਲਾਤ ਬਗਾਲ ਬੰਦਰ ਘਾਣ ਦੇ ਨਾਲ ਸਾਰਾ ਵਪਾਰ ਛੜਕਾ ਰਹੀ। ਟਰੇਲਾਂਾਂ ਨਹੀਂ ਹੁਣਾਂ ਲਾਂਗੇ ਖੁੱਲ ਜਾਣੇ ਬਾਗੇ ਬਾਦਰ ਖੁੱਲ ਜਾਣੇ ਬਾਈ ਕਾੜਦੇ ਚਾਰ ਸਾਲ ਚੀਨ ਤੋਂ ਲੈ ਕੇ ਯੂਰਪ ਤੱਕ 6000 ਕਿਲੋਮੀਟਰ ਲੰਮੀ ਰੇਲ ਦੀ ਦੀਵਸਾ 6000 ਕਿਲੋਮੀਟਰ ਦੀ ਸੜਕ ਬਣਾਤੀ ਇਹ ਸਾਰੇ ਵਪਾਰ ਯੂਰਪ ਤੱਕ ਏਸ਼ੀਆ ਤੱਕ ਅਰਬ ਤੱਕ ਇਤੋਂ ਲਾਂਗੇ ਖੁੱਲ ਕੇ ਹੋਣੇ ਬਾਈ ਜਿੱਦੇ ਲਾਂਗੇ ਖੁੱਲਗੇ ਨਾ ਸੋਡੀ ਧਰਤੀ ਦੇ ਤੇ ਗੱਠ ਥਾਂ ਇੱਕ ਗੱਠ ਥਾਂ ਕਿਸੇ ਵੀ ਕੀਮਤ ਇੱਥੇ ਆ ਜਾ ਮੈਨੂੰ ਕਿਉਂ ਨ ਕਿਉਂ ਕੌਲੇ ਦੀ ਹੈ ਕੰਪਨੀ ਵਾਲੇ ਹਜ਼ਾਰਾਂ ਏਕੜ ਜ਼ਮੀਨ ਆਹ ਲਈ ਆ ਆਪਣੇ ਬਲੌਰ ਕੋਲੇ 4000 ਕਿਲਾ ਲੈ ਲਿਆ ਆ ਕੇ 30 ਸਾਲਾਂ ਲੀਜ਼ ਤੇ ਪਟੇ ਤੇ ਲੋਕਾਂ ਨੇ ਕੌਲੇ ਲੋਕੇ ਉਹਨਾਂ ਨੇ 5-5 10-10 ਸਾਲ ਦਾ ਠੇਕਾ ਇਕੱਠਾ ਆਪਾਂ ਦਾ ਖਾਤਿਆਂ ਚ ਲੋਕਾਂ ਨੂੰ ਲਗਾ ਇੰਨਾ ਨਾ ਪੈਸਾ ਆ ਗਿਆ ਕਿ ਇਹਨੇ 5 ਕਿਲੇ ਕਿਹਨੇ 10 ਕਿਸੇ 15 ਸਾਲ ਦੀ ਜ਼ਮੀਨ ਹੀ ਦੇ ਦਿੱਤੀ ਆ ਗਿਆ ਮੋਗੇ ਦੇ ਪਿੰਡਾਂ 'ਚ ਵੀ ਟੂੜ ਤੇ ਢੁੱਡੀ ਕੇ ਉੱਥੇ ਲੋਕਾਂ ਕੋਈ ਆਵੇ ਕੰਪਨੀਆਂ ਦੀ ਵੀ ਨਾਲ ਲੈ ਰਹੀਆਂ ਨੇ ਮੈਂ ਲੇਲਕੁੱੜਲੇ ਗਿਆ ਉਹਦਾ ਖੇਤ ਮੈਨੂੰ ਮਿਲਿਆ ਪਰਿਵਾਰ ਜਿੰਦਾ ਪ੍ਰਧਾਨ ਉੱਤੇ ਕਾਲਕੇ ਐਸਵੇ ਜਿਹੜੀਆਂ ਬਾਰਲੀਆਂ ਕੰਪਨੀਆਂ ਹਜ਼ਾਰਾਂ ਏਕੜ ਪਿਆਲੇ ਪੰਜਾਬ ਚਾੜੀ ਦੇ ਰਹੀਆਂ ਬੈ ਸਭ ਤੋਂ ਪਹਿਲਾਂ ਜ਼ਮੀਨਾਂ ਵੇਚੀਆਂ ਸੀ ਬਾਈ ਖੜਨ ਮਹਾਲੀ ਦੇ ਲੋਕਾਂ ਨੇ 25 25 30 ਕਰੋੜ ਦੇ ਕਿੱਲੇ ਲੋਕਾਂ ਨੂੰ ਲੱਗਾ 25 ਕਰੋੜ ਕਿੰਨੇ ਦਾ ਆ ਗਿਆ ਮੁੱਕਨੇ ਇਹਨਾਂ ਪੈਸਾ ਆ ਗਿਆ ਵੱਡੇ ਘਰ ਪਾਰੇ ਵੱਡੀਆਂ ਗੱਡੀਆਂ ਲੈ ਲੈਣਾ ਮਲਾਂ ਗੋ ਕੇ 10 ਸਾਲ ਸੜਕਾਂ ਤੇ ਆ ਕੇ ਘਰ ਵੀ ਵੇਚ ਕੇ ਲੜੀਆਂ ਵੀ ਵੇਚੀਆਂ ਪੈਸਾਲਾ ਤਾਂ ਹੈ 25 ਕਰੋੜ ਛੱਡੋ 25000 ਕਰੋੜ ਘਰੇ ਪਿਆ ਹੋਵੇ ਉਹਨੂੰ ਕਰਤਾ ਬਈ ਭੋਲੇ ਫਿਲਮਾਇਆ ਬਾਈ ਫਿਲਮਾਇਆ ਫਿਲਮ ਦਾ ਨਾਮ ਭੋਲੇ ਓਏ ਦੇਖ ਲਓ ਫਿਲਮਾ ਉਹਨਾਂ ਲੋਕਾਂ ਦੀ ਸੱਚੀ ਕਹਾਣੀ ਤੇ ਆਧਾਰਤਾ ਫਿਲਮ ਹੋ ਵੀ ਕਿਵੇਂ ਇਹਨਾਂ ਨੇ 25-25 ਕਰੋੜ ਦੇ ਕਿੱਲੇ ਵੇਚੇ ਸੀ ਕਿਵੇਂ ਉਹਨਾਂ ਦੇ ਮੁੰਡੇ ਆਪ ਦੀ ਮਾਂਕੀ ਵਾਲੀ ਜ਼ਮੀਨ ਜਿਹੜੀ ਵੇਚੀ ਆਪ ਦੀ ਜ਼ਮੀਨ ਦੇ ਉੱਤੇ ਬਣੇ ਹੋਏ ਕਿਸੇ ਵੱਡੇ ਮਾਲ ਦੇ ਵਿੱਚ ਕਿਸੇ ਵੱਡੇ ਹੱਥ ਦੇ ਵਿੱਚ ਵੱਡੀ ਦੁਕਾਨ ਦੇ ਤੇ ਚੌਕੀਦਾਰਾ ਕਰਦਾ ਮੁੰਡਾ ਨਹੀਂ ਕਰਦਾ ਦੋ ਚੀਜ਼ਾਂ ਦੀ ਕੀਮਤ ਆ ਬਈ ਦੁਨੀਆ ਦੇ ਦੋ ਚੀਜ਼ਾਂ ਦੀ ਸਦਾ ਰਹਿਣੀ ਐ ਹਜ਼ਾਰਾਂ ਸਾਲ ਪਹਿਲਾਂ ਤੁਸੀਂ ਅੱਜ ਵੀ ਅਜਨ ਸਾਲ ਬਾਅਦ ਵੀ ਹੋਣੀ ਐ ਉਹ ਆ ਧਰਤੀ ਦੇ ਸੋਨਾ ਇਹ ਨਾ ਗਵਾਇਓ ਧਰਤੀ ਦੇ ਸੋਨਾ ਇੱਕੋ ਜਾਲ ਕਹਿੰਦੇ ਆ ਬੰਦੇ ਨੂੰ ਕਿ ਤੂੰ ਬਿਮਾਰ ਹੋ ਗਿਆ ਮੰਜੇ ਤੋਂ ਉਠਾ ਲਾਂਗੇ ਤੂੰ ਜੇਲ੍ਹ 'ਚ ਫਸ ਗਿਆ ਖੜਾ ਲਾਂਗੇ ਅਸੀਂ ਜਿਹੜੇ ਬੈਕ ਪਗੇ ਛੜਾਈ ਪੜਾਈ ਨਹੀਂ ਜਾਣੇ ਇਹ ਧਰਤੀ ਆਪਾਂ ਉਦੋਂ ਨਹੀਂ ਛੱਡੀ ਕਿੱਡੇ ਕਿੱਡੇ ਧਾਲੀਵਾਲੇ ਹਮਲਾਵਰੇ ਧਰਤੀ ਦੇ ਕਬਜ਼ੇ ਕਰਨ ਆਏ ਖੂਨ ਵੀ ਡੋਲਿਆ ਸਿਰ ਵੀ ਲਾਏ ਪਰ ਇਹ ਦਾਵਾ ਤੇ ਕਬਜ਼ਾ ਨਹੀਂ ਛੱਡਿਆ ਬਈ ਧਰਤੀ ਤੋਂ ਆ ਛੱਡ ਕੇ ਭੱਜ ਗਏ ਹੋਗੇ ਔਰ ਸਾਰਾ ਦੁਆਬਾ ਖਾਲੀ ਹੋ ਗਿਆ ਯਾਰ ਰੋਣ ਆਵਾ ਜਾ ਕੇ ਪਿੰਡਾਂ ਦੇ ਚੇ ਉਹ ਵੱਡੀਆਂ ਵੱਡੀਆਂ ਹਵੇਲੀਆਂ ਜੰਦੇ ਲੰਕਦੇ ਆ ਸੁੰਨੀਆਂ ਪਈਆਂ ਨੇ ਬਾਈ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਯਾਰ ਜੇ ਭਈਏ ਬੈਠੇ ਆ ਜੰਦੇ ਲੰਕਦੇ ਰਹਿ ਤੇ ਆਪਣੇ ਵੀ ਹਾਲਾਤ ਇਹੀ ਐ ਥੋੜੇ ਕਿਨੇ ਡੱਪ ਗਏ ਪਿੰਡੋਂ ਬਹੁਤ ਬਹੁਤ ਹੋ ਗਿਆ ਹਰ ਜੋ 20 ਸਾਲ ਅੱਛੇ ਨਵੇਲੇ ਕੀ ਚਾਰ ਬੰਦੇ ਭਾਲ ਕੇ ਲਿਆ ਕਰੋ ਥੋੜਾ ਮਾਰਗਾ ਚੱਕ ਕੇ ਦੇਣਾ ਸੀ ਬਾਂਜਾ ਆ ਮਾ ਬਰਜਲੇ ਪਿੰਡ ਵਾ ਗਿਆ ਬਾਈ ਇਹਦਾ ਹੋਊਗੀ ਹੋਊਗੀ ਹਾਂ ਟੱਲੇ ਪਿੰਡ ਵਾ ਗਿਆ ਮੈਂ ਟੱਲਾ ਪਿੰਡਾ ਬਿਰਗੀ ਬਿਰਗਾ ਮੈਂ ਪੁੱਛਿਆ ਮਾ ਬਾਪੂ ਮੁੰਡੇ ਦੀਦੇ ਨਹੀਂ ਦੋ ਤਰ ਨਹੀਂ ਆ ਕਹਿੰਦੇ ਛੇੜਾ ਇਹੀ ਰਹਿ ਗਏ ਬਾਕੀ ਭੱਜ ਭੱਜਰੇ ਬਾਹਰ ਨੇ ਇਹ ਵੀ ਜਾਣ ਦੀ ਤਿਆਰੀ ਚ ਮਾ ਮਦੇ ਬੁੜਾ ਮਾਰ ਕੇ ਉਹਨਾਂ ਨੂੰ ਚੱਕਿਆ ਵੀ ਨਹੀਂ ਜਾਇਆ ਕਰਦਾ ਕਦਰੋਂ ਨਵੇੜੀ ਬੈਠੇ ਆ ਰੇੜੀ ਬਣਾ ਲਈ ਜੀ ਤਾਂ ਜਿੱਦੇ ਮਰਗੇ ਲੱਭ ਕੇ ਲੈ ਜਾ ਪਰਾਂ ਲੋਟ ਆ ਇਹ ਪੰਜਾਬ ਦੀ ਬਲਕਸਮਤੀ ਆ ਬਾਈ ਯਾਰ ਛੋਡੇ ਨਾਲ ਸੋਹਣੀ ਵਿਰਾਸਤੀ ਦੇ ਕੋਲ ਆ ਯਾਰ ਆ ਚਾਂਕ ਵਟੋਗੇ ਬਾਈ ਫੁੱਲ ਨਾਲ ਪਾਲੋਗੇ ਸਾੜ ਪਾ ਟੱਕਾ ਨਾ ਥੂੜਾ ਕਰੋ ਸਾੜ ਪਾ ਉਹ ਖੇੜੇ ਮਰ ਬਾਹਰ ਬਾਹਰ ਜੋ ਚਾਂਦ ਕੰਮ ਤੇ ਨਾ ਗਾਇਓ ਉਹ ਖੇੜੇ ਮਰੋ ਇਹਦੇ ਬਾਈ ਜੀ ਨੋਮਾ ਐਸੇ ਇੱਕ ਨੋਮਾ ਬਾਈ 15 10 12 20 ਖਾਨ ਵਾਲੇ ਹੁੰਦੇ ਆ ਇੱਕ ਬੰਦਾ 20 ਵੀ ਬੰਦਿਆਂ ਨੂੰ ਪਾਲੀ ਜਾਂਦਾ ਬਾਈ ਬਾਅਦ 15 15 ਨੂੰ ਕੰਮ ਕਰਨਾ ਪਊ 10 ਦਾ 10 ਨੂੰ ਕਰਨਾ ਪੰਜਾਂ ਪੰਜ ਨੂੰ ਕਰਨਾ ਪਊ ਪੁੱਛਿਆ ਨਹੀਂ ਹੈਗਾ ਵੀ ਇੱਕ ਕੁਮਾਰ ਨੂੰ ਕਰ ਦੂਜੇ ਪਹਿਲੇ ਵੱਡੇ ਭਾਈ ਜਾਂਦੇ ਔਰ ਸਾਡੇ ਪਤਾ ਨਹੀਂ ਭੇਲਚਾ ਦਾ ਮਾਮੇ ਦਾ ਗਿਆ ਮਸੀ ਦਾ ਗਿਆ ਭੂਆ ਦੀ ਕੁੜੀ ਦੀ ਤਾਈ ਦਾ ਮੁੰਡਾ ਗਿਆ ਚਲੋ ਚੱਕ ਦੋ ਆਪਾਂ ਵੀ ਜਾਨਾ ਅਟਮਾ ਇਦਾਸੀ ਕਵਾਗਿਆ ਮੇਲੇ ਕੋਈ ਹਰਦਾ ਨਹੀਂ ਉਹ ਮਗਾ ਨਾ ਜਾ ਉਹਰਾ ਬਟਿਆ ਮੈਂ ਅਮਰੀਕਾ ਭਾਗਿਆ 40 ਲੱਖ ਰੁਪਿਆ ਲਾ ਕੇ ਛੇ ਮਹੀਨੇ ਹੋ ਕੰਮ ਨਹੀਂ ਬਲਾ ਹੋਇਆ ਦਾ ਬਟਾ ਸੁਣਾਈ ਹੈ ਡਿਪਰੈਸ਼ਨ ਦਾ ਸ਼ਿਕਾਰਾ ਜਵਾਨੀ ਉੱਤੇ ਸਾਡੇ ਕਹਿੰਦੇ ਕੁੜੀਆਂ ਸਾਡੀਆਂ ਰਾਜ ਪੋਚ ਕਰਦੀਆਂ ਆ ਅਗਲਾ ਨਕਰਾ ਮਾ ਕੌਰੀ ਦਾਲ ਬਰੇ ਤੋਂ ਉਹ ਨੂੰਣ ਲੱਗਿਆ ਕਹਿੰਦਾ ਭਾਈ ਮੈਂ ਇੱਕ ਦਿਨ ਆਇਆ ਥੱਲੇ ਬੇਸਮੈਂਟ 'ਚ ਕੁੜੀਆਂ ਖੜੀਆਂ ਥੱਲੇ ਤਿੰਨ ਤਿੰਨਾਂ ਨੇ ਅੱਜ ਵੀਰ ਦੀਆਂ ਬੋਤਲਾਂ ਪੜੀਆਂ ਕਹਿੰਦਾ ਮੈਂ ਕਹਿ ਕਿ ਕੀ ਕਰੀ ਜਾਂਦਾ ਨਾ ਮੈਂ ਕਹਾਂ ਜਪਾਏ ਕਰਦੀਆਂ ਫਿਰ ਇੱਕ ਬੋਲੀ ਕਹਿੰਦੀ ਬਾਈ ਪਤਰੀ ਜਿਹੀ ਤਾਂ ਪੀ ਲਈ ਅੰਦਰ ਉਹ ਕਹਿੰਦਾ ਕਿਦੇ ਪਤਰੀ ਉਹ ਨਾ ਨਹੀਂ ਪੋਹੀ ਠੀਕ ਆ ਗਾ ਜੀ ਸਾਡੇ ਕਿਹਨ ਨਸ਼ਾ ਚ ਤਾਂ ਬਾਹਰ ਤੋਰਦੇ ਆ ਕੋਈ ਉੱਥੇ ਦਾ ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਉਹ ਨਹੀਂ ਜੇ ਪੰਜ ਰੱਖ ਰੱਖਦੇ ਆ ਉੱਥੇ ਦਾ ਉੱਥੋਂ ਨੂੰ ਸਿੱਖਿਆ ਸੁਣ ਲੋ ਕੀ ਹੈ ਬਾਹਰ ਸਕੂਲਾਂ ਦੇ ਨੇ ਜਿਵਾਣ ਪੜਾਉਂਦੇ ਆ ਪੜ੍ਹਦੇ ਆ ਉਹਨਾਂ ਨੂੰ ਇਹ ਦੱਸਿਆ ਜਾਂਦਾ ਵੀ ਲਿੰਗ ਕਿਵੇਂ ਚੇਂਜ ਕਰਨਾ ਹੈ ਮੁੰਡੇ ਨੇ ਕੁੜੀ ਕਿਵੇਂ ਬਣਨੀ ਆ ਕੁੜੀ ਨੇ ਮੁੰਡਾ ਕਿਵੇਂ ਬਣਨਾ ਲੈ ਲੋ ਸਿੱਖਿਆ ਜਾ ਕੇ ਉੱਥੇ ਪੜਾ ਲਓ ਉਹ ਕਹਿੰਦੇ ਆਪਣੇ ਮਾਪ ਤੋਂ ਦੂਰ ਕਿਵੇਂ ਹੋਣਾ ਆਪਣੇ ਆਪ ਦੇ ਨਿਰਭਰ ਕਿਵੇਂ ਹੋਣਾ ਠੀਕ ਹੈ ਨਾਂ ਛੱਡ ਕੇ ਭੱਜੋ ਨਾਂ ਛੱਡ ਕੇ ਭੱਜੋ ਭਾਗਾਂ ਵਾਲਿਓ ਕਰਮਾਂ ਵਾਲਿਓ ਇਹ ਤਸੀਬਾਂ ਵਾਲਿਓ ਗਿਆ ਧਰਤੀ ਤੇ ਜਨਮ ਲੈਣਾ ਸ਼ੇਰਤਾ ਤੁਹਾਡੇ ਕੋਲ ਸ਼ੇਰਤਾ ਨਾਰਵੇ ਵਰਗੇ ਦੇ ਸ਼ੇਰ 6-6 ਮਹੀਨੇ ਸੂਰਜ ਵੀ ਨਿਕਲਦਾ ਬਾਈ ਪਸਤਾਵਾਂ ਦੇ ਮੁੜ ਕੇ ਪੱਲੇ ਕੱਖ ਨਹੀਂ ਪਣਾ ਧਰਤੀ ਨਹੀਂ ਮਿਲਣੀ ਠੀਕ ਹੈ ਬਣਾ ਕੇ 50-50 ਹਜ਼ਾਰ ਲਗ ਲਗ ਇੱਕੜ ਦੇ ਫਾਰਮ ਇੱਥੇ ਕਿ ਸਾਨੂੰ ਦਿਹਾੜੀ ਕਰਨ ਲਾਉਣਗੇ ਤੱਕੜੇ ਰੋ ਕੇ ਲੜਪੋ ਜਾਓ ਸ਼ੰਭੂ ਬਨੌਰੀਆਂ ਤੇ ਪੂਰੀ ਦੁਨੀਆ ਸੋਡੇ ਮਲ ਦੇਣੀ ਹੈ ਪੂਰੀ ਦੁਨੀਆ ਭਾਰਤ ਨੇ ਪੂਰੀ ਦੁਨੀਆ ਦੇਂਦੀ ਆ ਕਿ ਪੰਜਾਬ ਉੱਠਿਆ ਇੱਕ ਮੇਰੀ ਗੱਲ ਹੌਂ ਜਾਨ ਕਰ ਲਿਓ ਜਿਹੜੀ ਲੜਾਈ ਆ ਉਹ ਨਾਲ ਸਮਝ ਨਹੀਂ ਜਣੀ ਆ ਇਹਨਾਂ ਧਿਰਾਂ ਦੇ ਖਿਲਾਫ ਜਿਹੜੀਆਂ ਤਰ੍ਹਾਂ ਧਰਤੀ ਭੋਲੇ ਪਾਣੀ ਦੇ ਖਵਦਾ ਕਰਨਾ ਚਾਹੁੰਦੇ ਨੇ ਜਿਹੜੀਆਂ ਤਰ੍ਹਾਂ ਕਹਿੰਦੀਆਂ ਕਿ ਬੰਦੇ ਦਾ ਸਾਬ ਇਸ ਸਾਡੇ ਹਸਾਲ ਲੋਕਾਂ ਦਾ ਬੰਦਾ ਉਹਨਾਂ ਤਰ੍ਹਾਂ ਦੇ ਖਿਲਾਫ ਵੀ ਲੜਾਈ ਲੜੀ ਜਾਊ ਨਾ ਉਹਦੀ ਅਦਵਾਈ ਵੀ ਪੰਜਾਬ ਚ ਨੂੰ। ਕਨੂ ਦਾ ਵੀ ਗੁਰੂਵੰਸ ਸਾਹਿਬ ਦੀ ਓਟ ਆਸਰੇ ਚ। ਉਹ ਸੰਸਾਧ ਸਾਹਿਬ ਦੇ ਥੱਲੇ ਸੋ ਚੱਕ ਕੇ ਤਗੜੇ ਹੋ ਜਾਓ ਲੜਨਾ ਪੈਣਾ ਹੈ। ਜਿਹੜੇ ਉਹਨਾਂ ਜਿਆਦਾ ਨਹੀਂ ਲੜਨ ਵਾਲੀਆਂ ਟੌਮਾਂ ਦੁਨੀਆਂ ਤੇ ਜਾਂਦੀਆਂ ਰਹਿੰਦੀਆਂ ਨੇ। ਜਿਹੜੀਆਂ ਟੌਮਾਂ ਲੜਨ ਤੋਂ ਭੱਜ ਜਾਂਦੀਆਂ ਖਸਤ ਜਾਂਦੀਆਂ ਨੇ। ਪੋਕਾ ਮਮਾ ਪਰ ਚੰਦਨ ਜੀ ਆ ਸਾਡੇ ਰਾ ਪੜਾ ਪੜਾ ਬੁੱਪੇਂਡਾ ਲੋ ਬੀਤੀ ਆ ਵੀ ਮੇਰੀਆਂ ਗੱਲਾਂ ਦਾ ਅਸਰ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਦੌਰਾਨ ਲੱਖੇ ਸੜਣਾ ਜਿਵੇਂ ਆਪਾਂ ਜਾਣਦੇ ਆ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸੁਚੇਤ ਕਰ ਰਿਹਾ ਹੈ ਜੋ ਵੀ ਦੋਸਤੋ ਲੱਖੇ ਸੜਨੇ ਨੇ ਆਪਣੇ ਵਿਚਾਰ ਰੱਖੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੈ ਟੱਕ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਬਤਵਾ ਬਤ শেয়ার ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰਦੇ ਹੋ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰਦੇ ਹੋ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ